ਸੋ ਅੱਗੇ ਵਧਦੇ ਹਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਵਾਪਸ ਲੈਣ ਦਾ ਦਿਨ, ਜਿੱਥੇ ਕਿ ਨਾਮਜ਼ਦਗੀ ਪੱਤਰ ਵਾਪਸ ਲੈਣ ਤੋਂ ਬਾਅਦ ਵਿੱਚ ਇਲੈਕਸ਼ਨ ਲੜਨ ਵਾਲੇ ਉਮੀਦਵਾਰਾਂ ਨੂੰ ਦਿੱਤੇ ਜਾਣਗੇ ਚੋਣ ਨਿਸ਼ਾਨ। ਸੋ ਇਸ ਮੌਕੇ ਤੇ ਆਰਓ ਅਨਿਸ਼ਦੀਪ ਸਿੰਘ ਨੇ ਕਿਹਾ ਕਿ ਚਾਰ ਤਰੀਕ ਵਾਲੇ ਦਿਨ ਨਾਮਜ਼ਦਗੀ ਪੇਪਰ ਉਮੀਦਵਾਰਾਂ ਦੇ ਵੱਲੋਂ ਜਮ੍ਹਾਂ ਕਰਵਾਏ ਗਏ ਸਨ। ਉਸ ਤੋਂ ਬਾਅਦ ਵਿੱਚ ਪੜਤਾਲ ਕਰਨ ਤੋਂ ਬਾਅਦ ਇੱਕ ਲਿਸਟ ਲਗਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਵਿੱਚ ਅੱਜ ਸੱਤ ਤਰੀਕ ਨੂੰ ਕਵਰਿੰਗ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਵਾਪਸ ਲਏ ਜਾ ਰਹੇ ਨੇ। ਇਸ ਮੌਕੇ ਤੇ ਨਾਮਜ਼ਦਗੀ ਪੱਤਰ ਵਾਪਸ ਲੈਣ ਆਏ ਉਮੀਦਵਾਰਾਂ ਨੇ ਵੀ ਕਿਹਾ ਕਿ ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ, ਜਿਨ੍ਹਾਂ ਦੇ ਨਾਲ ਬੜੀ ਹੀ ਇਮਾਨਦਾਰੀ ਅਤੇ ਵਧੀਆ ਤਰੀਕੇ ਨਾਲ ਕਾਗਜ਼ ਸਾਡੇ ਪਾਸੋਂ ਲਏ ਗਏ ਸਨ, ਪਰ ਅੱਜ ਕਵਰਿੰਗ ਕਾਗਜ਼ ਅਸੀਂ ਵਾਪਸ ਲੈ ਰਹੇ ਹਾਂ।
ਪੂਰੇ ਪੰਜਾਬ ਅੰਦਰ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਨਾਮਜ਼ਦਗੀ ਪੱਤਰ ਚਾਰ ਤਰੀਕ ਨੂੰ ਦਾਖਲ ਕਰਾਏ ਗਏ ਸੀ, ਤੇ ਉਸ ਤਰੀਕੇ ਨਾਲ ਅੱਜ ਦੀ ਜੇ ਗੱਲ ਕਰੀਏ ਤੇ ਅੱਜ ਸੱਤ ਤਰੀਕ ਨੂੰ ਅਹ, ਕਾਗਜ਼ ਵਾਪਸੀ ਲੈਣ ਦੀ ਜਿਹੜੀ ਡੇਟ ਆ, ਜਿਸ ਤਰੀਕੇ ਨਾਲ ਅੱਜ ਇੱਥੇ ਆਈਟੀਆਈ ਅਜਨਾਲਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੱਜ ਚੋਣ ਨਿਸ਼ਾਨ ਦਿੱਤੇ ਜਾਣਗੇ। ਨਾਲ ਨਾਲ ਜਿੱਥੇ ਜਿਹੜੇ ਲੋਕਾਂ ਦੀਆਂ ਬੈਕ ਭਰੀਆਂ ਹੋਈਆਂ ਨੇ, ਡਬਲ ਡਬਲ ਫਾਈਲਾਂ ਭਰੀਆਂ ਹੋਈਆਂ ਨੇ, ਉੱਥੇ ਨਾਲ ਨਾਲ ਵਾਪਸੀਆਂ ਵੀ ਹੋਣਗੀਆਂ। ਇਸ ਵੇਲੇ ਅਸੀਂ ਅਜਨਾਲਾ ਦੀ ਆਈਟੀਆਈ 'ਚ ਮੌਜੂਦ ਆ, ਜਿੱਥੇ ਕਿ ਲਗਾਤਾਰ ਵੱਖ-ਵੱਖ ਜਿਸ ਤਰੀਕੇ ਨਾਲ ਰੂਮ ਬਣਾਏ ਗਏ ਨੇ, ਹਰ ਰੂਮ ਦੇ ਵਿੱਚ ਇੱਕ ਜਿਹੜਾ ਰੂਮ ਹੈ ਆਰਓ ਬਣਾਏ ਗਏ ਨੇ। ਆਰਓ ਦੇ ਵਿੱਚ ਉਹਨਾਂ ਨੂੰ ਦਸ ਪਿੰਡ ਦਿੱਤੇ ਗਏ ਨੇ। ਦਸਾਂ ਪਿੰਡਾਂ ਦੀ ਅੱਜ ਜਿਹੜੀਆਂ ਫਾਈਲਾਂ ਜਿਸ ਤਰੀਕੇ ਨਾਲ ਫਾਈਲਾਂ ਹੋਈਆਂ ਸੀ, ਅਪਡੇਟ ਹੋਈਆਂ ਸੀ, ਨਾਮਜ਼ਦਗੀ ਹੋਈਆਂ ਸੀ, ਅੱਜ ਵਾਪਸੀ ਦਾ ਉਹ ਟਾਈਮ ਆ ਗਿਆ। ਸਾਡੇ ਨਾਲ ਐਕਸੀਅਨ ਅਜਨਾਲਾ ਮੌਜੂਦ ਨੇ, ਜਿਹੜੇ ਕਿ ਆਰਓ ਦੀ ਡਿਊਟੀ ਨਿਭਾ ਰਹੇ ਨੇ ਇੱਥੇ। ਅੱਜ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਸ ਤਰੀਕੇ ਨਾਲ ਫਾਈਲਾਂ ਭਰੀਆਂ ਗਈਆਂ ਸੀ, ਨਾਮਜ਼ਦਗੀ ਪੱਤਰ ਭਰੇ ਗਏ ਸੀ, ਅੱਜ ਵਾਪਸੀ ਦੀ ਡੇਟ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਜਿੱਦਾਂ ਕਿ ਪੰਜਾਬ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਮੁਤਾਬਕ ਚਾਰ ਤਰੀਕ ਤੱਕ ਅਸੀਂ ਨੋਮੀਨੇਸ਼ਨ ਪੇਪਰ ਲੈਣੇ ਸੀਗੇ। ਪੰਜ ਨੂੰ ਉਹਨਾਂ ਦੀ ਸਕਰੂਟਨੀ ਕਰਕੇ ਪੰਜ ਸ਼ਾਮ ਨੂੰ ਅਸੀਂ ਜਿਹੜੇ ਕੈਂਡੀਡੇਟਸ ਰਿਜੈਕਟ ਸੀਗੇ ਜਾਂ ਐਕਸੈਪਟ ਸੀ, ਉਹਨਾਂ ਦੀ ਲਿਸਟ ਅਸੀਂ ਚਿਪਕਾ ਦਿੱਤੀ ਸੀਗੀ। ਤੇ ਅੱਜ ਜਿਹੜੇ ਕੈਂਡੀਡੇਟਸ ਨੇ ਆਪਣੇ ਫਾਰਮ ਵਾਪਸ ਲੈਣੇ ਆ, ਉਹਨਾਂ ਦਾ ਅੱਜ ਲਾਸਟ ਦਿਨ ਆ। ਤਿੰਨ ਵਜੇ ਤੱਕ ਜਿਹੜੇ ਨੇ ਆਪਣੇ ਫਾਰਮ ਵਾਪਸ ਲੈਣੇ ਆ, ਉਹ ਫਾਰਮ ਵਾਪਸ ਲੈ ਸਕਦੇ ਆ। ਫਾਰਮ ਵਾਪਸ ਲੈਣ ਤੋਂ ਬਾਅਦ ਅਸੀਂ ਇੱਕ ਫਾਈਨਲ ਲਿਸਟ ਤਿਆਰ ਕਰਾਂਗੇ, ਜਿਹਦੇ ਨਾਲ ਜਿਹੜੇ ਕਿ ਬੰਦਿਆਂ ਨੇ ਇਲੈਕਸ਼ਨ ਲੜਨਾ, ਉਹਨਾਂ ਦੀ ਇੱਕ ਫਾਈਨਲ ਲਿਸਟ ਤਿਆਰ ਹੋਊਗੀ।
ਤੇ ਜਿਹੜੇ ਸਰ ਜਿਸ ਤਰੀਕੇ ਨਾਲ ਫਾਈਨਲ ਲਿਸਟ ਦੀ ਗੱਲ ਤੁਸੀਂ ਕੀਤੀ ਹੈ ਇਲੈਕਸ਼ਨ ਲੜਨ ਵਾਲਿਆਂ ਦੀ, ਫਿਰ ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਉਹ ਵੀ ਮਿਲਣਗੇ? ਕਿਉਂਕਿ ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਵੀ ਸਰਕਾਰੀ ਜਿਹੜਾ ਕਿ ਸਿਆਸੀ ਪਾਰਟੀਆਂ ਦਾ ਕੋਈ ਚਿੰਨ੍ਹ ਨਹੀਂ ਵਰਤਿਆ ਜਾਊਗਾ, ਐਕਸਟਰਾ ਉਹਨਾਂ ਨੂੰ ਚੋਣ ਨਿਸ਼ਾਨ ਦਿੱਤੇ ਜਾਣਗੇ, ਉਹ ਵੀ ਫਿਰ ਅਲਾਟ ਹੋਣਗੇ ਅੱਜ ਜੀ?
ਆ ਬਿਲਕੁਲ ਜੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਇੱਕ ਸਾਨੂੰ ਲਿਸਟ ਪ੍ਰੋਵਾਈਡ ਕਰਵਾਈ ਆ, ਜਿਨ੍ਹਾਂ ਦੇ ਵਿੱਚ ਓਪਨ ਸਿੰਬਲਸ ਸਾਰੇ ਹੈਗੇ ਆ, ਤੇ ਅਸੀਂ ਅਲਫਾਬੈਟੀਕਲ ਆਰਡਰ ਦੇ ਵਿੱਚ ਸਾਰੇ ਜਿਹੜੇ ਹੈਗੇ ਉਮੀਦਵਾਰ ਆ, ਜਿਹਨੇ ਕਿ ਐਲੀਜੀਬਲ ਹੋਣਗੇ, ਉਹਨਾਂ ਦੀ ਲਿਸਟ ਬਣਾ ਕੇ ਤੇ ਨਾਲ ਉਹਨਾਂ ਨੂੰ ਅੱਜ ਸ਼ਾਮ ਤੱਕ ਸਿੰਬਲ ਅਲਾਟ ਕਰ ਦਿੱਤੇ ਜਾਣਗੇ।
ਪਰ ਜਿਸ ਤਰੀਕੇ ਨਾਲ ਕੋਈ ਸਰਬਸੰਮਤੀਆਂ ਵੀ ਹੋਈਆਂ ਨੇ ਪਿੰਡਾਂ, ਕਾਫੀ ਪਿੰਡਾਂ ਦੇ ਵਿੱਚ, ਸਿਰਫ ਪੰਜਾਬ ਸਰਕਾਰ ਦਾ ਟੀਚਾ ਸੀਗਾ ਇਸ ਵਾਰ ਕਿ ਸਰਬਸੰਮਤੀਆਂ ਵੱਧ ਤੋਂ ਵੱਧ ਹੋਣ, ਪਰ ਇਸ ਵਾਰੀ ਹੋਈਆਂ ਵੀ ਨੇ, ਉਹਨਾਂ ਨੂੰ ਵੀ ਫਿਰ ਸਰਟੀਫਿਕੇਟ ਕਦੋਂ ਅਲਾਟ ਕੀਤੇ ਜਾਣਗੇ?
ਅ, ਬਿਲਕੁਲ ਜੀ, ਜਿੱਦਾਂ ਸਾਡੇ ਕੋਲ ਬਾਰਾਂ ਪਿੰਡ ਸੀਗੇ, ਸਾਡੇ ਕੋਲ ਬਾਰਾਂ ਦੇ ਵਿੱਚੋਂ ਤਕਰੀਬਨ ਲਗਭਗ ਸੱਤ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਚੁੱਕੀਆਂ ਨੇ ਤੇ ਬਾਕੀ ਜਿਹੜੇ ਪੰਜ ਪਿੰਡ ਆ, ਉਹਨਾਂ ਦੇ ਵਿੱਚ ਆਪਾਂ ਇਲੈਕਸ਼ਨ ਕਰਵਾਉਣੇ ਆ। ਤੇ ਜਿਹੜੇ ਸਰਬਸੰਮਤੀਆਂ ਵਾਲੇ ਸਰਪੰਚ ਆ, ਤੇ ਜਦੋਂ ਵੀ ਇਲੈਕਸ਼ਨ ਖਤਮ, ਪ੍ਰੋਸੀਜਰ ਖਤਮ ਹੋਊਗਾ, ਸਾਰੇ ਸਰਪੰਚਾਂ ਨੂੰ ਸਰਟੀਫਿਕੇਟ ਇੱਕੋ ਵਾਰ ਹੀ ਦਿੱਤੇ ਜਾਣਗੇ।
ਠੀਕ ਹੈ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਵੋਟਰਾਂ ਸਪੋਰਟਰਾਂ ਨੂੰ?
ਲੋਕਾਂ ਨੂੰ ਸਾਡੀ ਇਹ ਅਪੀਲ ਆ ਕਿ ਜਿਸ ਤਰ੍ਹਾਂ ਹੁਣ ਤੱਕ ਸਭ ਨੇ ਸਾਡੇ ਨਾਲ ਕੋਆਪਰੇਟ ਕੀਤਾ, ਬਹੁਤ ਵਧੀਆ ਤਰੀਕੇ ਨਾਲ ਫਾਰਮ ਭਰੇ, ਵਾਪਸ ਲਿਆ ਬੜੇ ਸ਼ਾਂਤਮਈ ਤਰੀਕੇ ਨਾਲ, ਇਸ ਤਰ੍ਹਾਂ ਇਲੈਕਸ਼ਨ ਵੀ ਬਹੁਤ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਚ- ਕਰਾਉਣ, ਵਧੀਆ ਤੋਂ ਵਧੀਆ ਕੈਂਡੀਡੇਟ ਚੁਣਨ, ਤਾਂ ਕਿ ਉਹਨਾਂ ਦੀ ਪੰਚਾਇਤ ਵਧੀਆ ਬਣ ਸਕੇ ਤੇ ਪਿੰਡ ਦੀ ਖੁਸ਼ਹਾਲੀ ਆ ਸਕੇ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਕਿ ਐਕਸੀਅਨ ਸਾਹਿਬ ਨੇ ਕਿਹਾ ਕਿ ਨਾਲ ਨਾਲ ਅਪੀਲ ਕੀਤੀ ਹੈ ਵੋਟਰਾਂ ਸਪੋਰਟਰਾਂ ਨੂੰ ਕਿ ਉਹ ਇਮਾਨਦਾਰੀ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨ, ਜੋ ਕਿ ਇਮਾਨਦਾਰੀ ਨਾਲ ਚੋਣਾਂ ਦੇ। ਸਾਡੇ ਨਾਲ ਕੁਝ ਲੋਕ ਫਾਈਲਾਂ ਵਾਪਸ ਲੈਣ ਲਈ ਵੀ ਪਹੁੰਚੇ ਨੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਮੇਰਾ ਫੁੱਬੜ ਸਿੰਘ ਜੀ।
ਅਹ ਤੁਸੀਂ ਫਾਈਲ ਕਾਹਦੇ ਭਰੇ ਸੀ ਕਾਗਜ਼?
ਅਸੀਂ ਸਰਪੰਚੀ ਤੇ ਭਰੇ ਸੀ ਜੀ।
ਤੇ ਅੱਜ ਵਾਪਸੀ ਲੈਣ ਆਏ ਹੋ, ਸਹਿਮਤੀ ਹੋ ਗਈ ਹੈ ਪਿੰਡ ਜੀ?
ਹਾਂ, ਨਹੀਂ, ਸਹਿਮਤੀ ਨਹੀਂ, ਇਲੈਕਸ਼ਨ ਲੜਨੀ ਹੈ ਤੇ ਅਸੀਂ ਨਾ ਆਪਣੇ ਸਰਪੰਚ ਸਰਦਾਰ ਵੀਰ ਸਿੰਘ ਦੇ ਪਿੱਛੇ ਭਰੇ ਸੀ ਕਵਰਿੰਗ ਵਾਸਤੇ, ਤੇ ਉਹ ਸਾਡੇ ਸਾ- ਸਾਰੇ ਜਿਹੜੇ ਕਾਗਜ਼ ਸਿਲੈਕਟ ਹੋ ਗਏ ਨੇ, ਠੀਕ ਰਹੇ ਨੇ, ਤੇ ਅਸੀਂ ਆਪਣੇ ਦੋ ਕਾਗਜ਼ ਜਿਹੜੇ ਵਾਪਸ ਲੈ ਰਹੇ ਹਾਂ, ਪ੍ਰਤਾਪ ਸਿੰਘ ਤੇ ਮੈਂ ਫੁੰਮਣ ਸਿੰਘ ਜੀ। ਤੇ ਕਿਉਂਕਿ
ਠੀਕ ਹੈ, ਪਰ ਜਿਸ ਤਰੀਕੇ ਨਾਲ ਤੁਸੀਂ ਕਾਗਜ਼ ਭਰੇ ਸੀਗੇ, ਅਹ ਜੇ ਗੱਲ ਕਰੀਏ ਸਾਰੇ ਜਾਮੇ ਦੀ ਗੱਲ ਕਰੀਏ ਸਰ, ਜਿਸ ਤਰੀਕੇ ਨਾਲ ਅਹ ਡਿਊਟੀਆਂ ਲੱਗੀਆਂ ਸੀਗੀ, ਉਹਨਾਂ ਦੇ ਪ੍ਰਬੰਧਾਂ ਦੀ ਕਿਸ ਤਰੀਕੇ ਨਾਲ ਗੱਲ ਕਰੀਏ, ਸਰਕਾਰ ਵੱਲੋਂ ਪ੍ਰਬੰਧ ਕਿੱਦਾਂ ਦੇ ਰਹੇ ਨੇ?
ਹਾਂਜੀ, ਮੈਂ ਜੀ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਸੋਚਦੇ ਸੀ ਪਹਿਲਾਂ ਅਸੀਂ ਵੀ ਸ਼ਾਇਦ ਸਾਡੇ ਨਾਲ ਧੱਕਾ ਹੋਵੇਗਾ, ਗੱਲ ਹੋਵੇਗੀ। ਅਸੀਂ ਚਾਰ ਤਰੀਕ ਨੂੰ ਫਾਰਮ ਦਾਖਲ ਕਰਾਉਣ ਵਾਸਤੇ ਆਏ ਸੀ। ਸੱਤ ਨੰਬਰ ਕਾਊਂਟਰ ਹੈ ਜਿਹੜਾ ਕਿ ਬਲਾਕ ਅਜਨਾਲਾ ਵਿੱਚ। ਸਾਨੂੰ ਬਹੁਤ ਹੀ ਮੁਲਾਜ਼ਮ ਸਟਾਫ ਇੰਨਾ ਵਧੀਆ ਮਿਲਿਆ ਹੈ। ਸਾਨੂੰ ਜੀ ਆਇਆਂ, ਕਿਸੇ ਨੇ ਕੋਈ ਧੱਕਾ ਨਹੀਂ, ਕੋਈ ਮਾੜੀ ਬੋਲੀ ਨਹੀਂ ਬੋਲੀ। ਮੈਡਮਾਂ ਨੇ, ਭੈਣਾਂ ਨੇ, ਵੀਰ ਨੇ, ਸਾਰੇ ਸਾਨੂੰ ਬਹੁਤ ਅ, ਕਾਗਜ਼ ਦਾਖਲ ਕਰਨ ਲੱਗਿਆ ਵੀ ਔਰ ਹੁਣ ਵੀ ਸਾਡੇ ਨਾਲ ਬਹੁਤ ਵਧੀਆ ਵਰਤਾਵਾ ਹੋ ਰਿਹਾ। ਅਸੀਂ ਅਸੀਂ ਇਹ ਵੀ ਅਪੀਲ ਕਰਦੇ ਹਾਂ ਤੇ ਨਾਲ ਸਾਨੂੰ ਮਾਣ ਵੀ ਹੈ ਸਟਾਫ ਤੇ ਵੀ ਸਾਨੂੰ ਆਉਣ ਲੱਗਾ ਇਲੈਕਸ਼ਨ ਵਾਲੇ ਦਿਨ ਜਿਹੜਾ ਸਟਾਫ ਸਾਡੇ ਆਏਗਾ, ਸਾਡਾ ਬਹੁਤ ਵਧੀਆ ਇੱਦਾਂ ਹੀ ਆਏਗਾ, ਸਾਡੀ ਮਦਦ ਕਰਨਗੇ।
ਪਰ ਕੀ ਲੱਗਦਾ ਕਿ ਸਾਰਿਆਂ ਨੂੰ ਅਮਨ ਅਮਾਨ ਨਾਲ, ਜਿਸ ਤਰੀਕੇ ਨਾਲ ਕਾਫੀ ਪਿੰਡਾਂ 'ਚ ਸਰਬਸੰਮਤੀ ਹੋਈਆਂ ਨੇ, ਰਲ ਮਿਲ ਕੇ ਪੰਚਾਇਤ ਚੋਣ ਲੈਣੀ ਚਾਹੀਦੀ ਹੈ?
ਹਾਂ, ਮੈਂ ਇਹ ਅਪੀਲ ਕਰਦਾ ਸਾਰੇ ਭਰਾਵਾਂ ਨੂੰ, ਪੰਜਾਬ ਦੇ ਸਾਰੇ ਵੀਰਾਂ ਨੂੰ, ਭੈਣਾਂ ਵੀਰਾਂ ਨੂੰ ਵੀ ਜਿਹੜਾ ਵੀ ਆਪਣੀ ਇਲੈਕਸ਼ਨ ਲੜ ਰਹੇ ਅਸੀਂ, ਆਪਾਂ ਇਸੇ ਤਰ੍ਹਾਂ ਪੈ- ਪ੍ਰੇਮ ਭਾਵਨਾ ਨਾਲ ਇਲੈਕਸ਼ਨ ਲੜੀਏ। ਵੋਟਾਂ ਤੇ ਸਾਡੀਆਂ ਜਿਹੜੀਆਂ ਪੈਣੀਆਂ ਉਹ ਤੇ ਪੈਣੀਆਂ, ਲੜਾਈ ਝਗੜਾ ਨਾ ਹੋਵੇ, ਕੋਈ ਗੋਲੀ ਛੱਕਾ, ਕੋਈ ਇਹੋ ਜਿਹੀ ਗੱਲ ਨਾ ਹੋਵੇ। ਕੋਈ ਅਸੀਂ ਕਰਦੇ ਕੁਝ ਹਾਂ, ਆਪ ਕਰਦੇ ਹਾਂ ਤੇ ਸਰਕਾਰਾਂ ਦਾ ਇਲਜ਼ਾਮ ਲਾਉਂਦੇ ਹਾਂ। ਇਸ ਕਰਕੇ ਕਹਿੰਦੇ ਕਿ ਵੋਟਾਂ ਨਹੀਂ ਫਿਰ ਚ- ਪੰਜ ਸਾਲ ਬਾਅਦ ਫਿਰ ਆ ਜਾਣੀਆਂ ਨੇ, ਉਹ ਪਹਿਲੋਂ ਵੀ ਆ ਜਾਣੀਆਂ, ਜਿਵੇਂ ਉਹ ਸਰਕਾਰ ਦੀਆਂ ਵੀ ਆ ਜਾਣੀਆਂ ਨੇ। ਅਸੀਂ ਇਸ ਤਰ੍ਹਾਂ ਭਾਈਚਾਰੇ ਦੇ ਨਾਲ ਹੀ ਸਾਰਾ ਅਮਨ ਮਾਨ ਦੇ ਨਾਲ ਜਿਹੜਾ ਅਸੀਂ ਰਹੀਏ ਤੇ ਮੈਂ ਵੀ ਬੇਨਤੀ ਕਰਦਾ।
ਠੀਕ ਹੈ ਜੀ, ਲਗਾਤਾਰ ਤੁਸੀਂ ਤਸਵੀਰਾਂ ਦੇਖ ਲਿਓ ਕਿ ਅੱਜ ਜਿਸ ਤਰੀਕੇ ਨਾਲ ਵਾਪਸੀ ਦੀ ਡੇਟ ਆ, ਜੇ ਅੱਜ ਵਾਪਸੀ ਜਿਹੜੇ ਕਾਗਜ਼ ਨੇ, ਲੋਕਾਂ ਦੇ ਵਾਪਸੀ ਕਾਗਜ਼ ਲਏ ਜਾ ਰਹੇ ਨੇ, ਨਾਲ ਨਾਲ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅੱਜ ਜਿਹੜੇ ਆ ਚੋਣ ਨਿਸ਼ਾਨ ਵੀ ਜਿਹੜੇ ਦਿੱਤੇ ਜਾਣਗੇ। ਨਾਲ ਸਰਬਸੰਮਤੀਆਂ ਦੀ ਗੱਲ ਕੀਤੀ ਹੈ ਕਿ ਜਦੋਂ ਹੀ ਇਹ ਸਾਰਾ ਅਹ, ਕਾਰਜਕਾਲ ਜੋ ਵੀ ਪ੍ਰੋਸੈਸ ਹੈ ਖਤਮ ਹੁੰਦਾ ਤੇ ਉਸ ਤੋਂ ਬਾਅਦ ਜਿਹੜੇ ਸਰਬਸੰਮਤੀਆਂ ਨੇ ਉਹਨਾਂ ਨੂੰ ਵੀ ਸਰਟੀਫਿਕੇਟ ਦਿੱਤੇ ਜਾਣਗੇ। ਨਾਲ ਨਾਲ ਪੰਜਾਬ ਸਰਕਾਰ ਦੀ ਗੱਲ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਵੱਲੋਂ ਵਧੀਆ ਜਿਹੜੀ ਉਤਸ਼ਾਹਿਤ ਕੀਤਾ ਸੀ ਸਰਬਸੰਮਤੀਆਂ ਨੂੰ ਲੈ ਕੇ, ਕਾਫੀ ਵੱਡੇ ਪੱਧਰ ਤੇ ਜਿਹੜੀਆਂ ਸਰਬਸੰਮਤੀਆਂ ਵੀ ਹੁੰਦੀਆਂ ਨਜ਼ਰ ਆਉਂਦੀਆਂ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ।